ਇੱਕ ਬਿੱਟੂ ਦੁਗਾਲ ਦੀ ਕਹਿੰਦੇ ਟੀਮ ਗਰਾਊਂਡ ਦੇ ਵਿੱਚ ਪਹੁੰਚ ਗਈ।
ਦੁਗਾਲ ਵਾਲੇ ਮੁੰਡੇ ਆ ਗਏ। ਕਬੱਡੀ ਦੇ ਧੰਨੇ ਭਗਤ ਦਾ ਮੁੰਡਾ ਵੀ ਕਹਿੰਦੇ ਅੱਜ ਦੇ ਖੇਡ ਮੇਲੇ ਤੋਂ ਤਿਆਰ ਹੈ। ਲੈ ਵੀ ਕੈਮਰੇ ਵਾਲਿਆ, ਮਾਰ ਕੈਮਰਾ ਇਸ ਨੌਜਵਾਨ ਦੇ ਉੱਤੇ। ਦੁਨੀਆ ਦੇ ਵੱਡੇ ਮੱਲ ਦਾ ਪੁੱਤਰ ਅੱਜ ਦੇ ਖੇਡ ਮੇਲੇ ਦੇ ਉੱਤੇ ਦੁਗਾਲ ਵਾਲੇ ਬਿੱਟੂ ਦਾ ਪੁੱਤਰ ਕਹਿੰਦੇ ਸਾਡਾ ਛੋਟਾ ਵੀਰ ਰਸ਼ਮੀਤ ਆ ਗਿਆ। ਇੱਕ ਵਾਰੀ ਤਾੜੀਆਂ ਮਾਰ ਦਿਓ ਜ਼ੋਰਦਾਰ। ਆ ਕਹਿੰਦੇ ਦੁਗਾਲ ਵਾਲੇ ਬਿੱਟੂ ਦਾ ਪੁੱਤਰ ਆ ਗਿਆ ਅੱਜ ਦੇ ਕਬੱਡੀ ਕੱਪ ਦੇ ਉੱਤੇ। ਰਸ਼ਮੀਤ ਦੁਗਾਲ ਵਾਲਾ ਅੱਜ ਦੇ ਖੇਡ ਮੇਲੇ ਦੇ ਉੱਤੇ ਆ ਗਿਆ। ਇੱਕ ਵਾਰੀ ਜ਼ੋਰਦਾਰ ਤਾੜੀਆਂ ਹੋਰ ਮਾਰ ਦਿਓ ਮੇਰੇ ਵੀਰੋ। ਅੱਜ ਖੁਸ਼ੀ ਹੋਈ ਆ ਮਨ ਨੂੰ ਵੀ ਦੁਨੀਆ ਦੇ ਕਿਸੇ ਵੱਡੇ ਮੱਲ ਦਾ ਪੁੱਤਰ ਉਹਦੇ ਜਾਣ ਤੋਂ ਬਾਅਦ ਵੀ ਕਬੱਡੀ ਨਾਲ ਜੁੜਿਆ ਹੋਇਆ ਹੈ। ਕਿੱਡੇ ਮਾਣ ਵਾਲੀ ਗੱਲ ਆ ਮੇਰੇ ਮਿੱਤਰੋ। ਅੱਜ ਸਾਡੇ ਕਹਿੰਦੇ ਭਤੀਜ ਦਾ ਇਸ ਟੂਰਨਾਮੈਂਟ ਦੇ ਉੱਤੇ ਵਿਸ਼ੇਸ਼ ਤੌਰ ਤੇ ਸਵਾਗਤ ਹੈ। ਲੈ ਵੀ ਬਿੱਲੂ, ਆਪਾਂ ਮਾਨ ਸਨਮਾਨ ਵੀ ਕਰਨਾ ਹੈ। ਬਿੱਟੂ ਦੇ ਪੁੱਤਰ ਦਾ ਅੱਜ ਇਹ ਟੂਰਨਾਮੈਂਟ ਦੇ ਉੱਤੇ ਪੁੱਜਣ ਤੇ ਬਹੁਤ ਬਹੁਤ ਸਵਾਗਤ ਹੈ।
ਐ ਕਹਿ ਦੋ ਵੀ ਦੂਜਾ ਬਿੱਟੂ ਮਿਲ ਗਿਆ ਕੌਡੀ ਨੂੰ। ਆਓ ਜੀ, ਦੂਜੀ ਟੀਮ ਵੀ ਪਹੁੰਚੇ ਗਰਾਊਂਡ ਦੇ ਵਿੱਚ। ਮੈਂ ਬੇਨਤੀ ਕਰਦਾ ਜੀ, ਰੋਗਲਾ ਗੁਰਮੇਲ ਪ੍ਰਧਾਨ ਰੋਗਲੇ ਦੀ ਟੀਮ ਆਓ, ਜਿਹੜੇ ਪਲੇਅਰ ਬਾਹਰ ਨੇ। ਸ਼ਿਵ ਕੁਮਾਰ ਗਰਗ ਚੇਅਰਮੈਨ ਗਊਸ਼ਾਲਾ, ਉਹਨਾਂ ਵੀਰਾਂ ਨੇ ਬਹੁਤ ਵੱਡਾ ਮਾਣ ਆਪਣੇ ਛੋਟੇ ਭਰਾ ਨੂੰ ਦਿੱਤਾ, ਬਹੁਤ ਬਹੁਤ ਧੰਨਵਾਦ।
ਲੈ ਵੀ ਉਧਰ ਸਾਡਾ ਭਰਾ ਆ ਕਹਿੰਦੇ ਗੁਰਜੀਤ ਗੁੱਜਰ ਅਮਰੀਕਾ ਵਾਲਾ, ਜਿਹੜੇ ਭਰਾ ਨੇ ਆਪਣੇ ਯਾਰਾਂ ਦੋਸਤਾਂ ਦੇ ਨਾਲ ਰਲ ਕੇ ਐਲਾਨ ਕਰ ਦਿੱਤਾ ਹੈ ਵੀ ਅਗਲੇ ਸਾਲ ਦੁਗਾਲ ਵਾਲੇ ਬਿੱਟੂ ਦੇ ਪੁੱਤਰ ਦਾ, ਸਾਡੇ ਛੋਟੇ ਵੀਰ ਦਾ, ਇਧਰ ਰਸ਼ਮੀਤ ਦਾ ਅਗਲੇ ਸਾਲ ਗਿਆਰਾਂ ਹਜ਼ਾਰ ਰੁਪਏ ਦੀ ਰਾਸ਼ੀ ਨਾਲ ਮਾਨ ਸਨਮਾਨ ਹੋਊਗਾ। ਇੱਕ ਵਾਰੀ ਤਾੜੀਆਂ ਮਾਰ ਦਿਓ ਮੇਰੇ ਮਿੱਤਰੋ। ਸਾਡੇ ਗੁਰਜੀਤ ਗੁੱਜਰ ਨੇ ਐਲਾਨ ਕਰ ਦਿੱਤਾ ਹੈ। ਲੈ ਵੀ ਰਸ਼ਮੀਤ ਪੁੱਤ, ਇੱਕ ਵਾਰੀ ਹੱਥ ਉੱਪਰ ਨੂੰ ਚੱਕ ਕੇ ਦੁਨੀਆ ਦੇ ਨਾਲ ਫਤਿਹ ਦੀ ਸਾਂਝ ਪਾ। ਕਸ਼ਮੀਰੀ ਆਪਣਾ ਏਜੰਟ ਦਸ ਮੁੰਡੇ ਨੂੰ ਵੀ ਕਿੱਦਾਂ ਇਹ ਗਰਾਊਂਡ ਦੇ ਵਿੱਚ। ਹਾਂ, ਤਾੜੀਆਂ ਮਾਰ ਦਿਓ ਇੱਕ ਵਾਰੀ ਜ਼ੋਰਦਾਰ। ਇਹ ਦੁਗਾਲ ਵਾਲੇ ਬਿੱਟੂ ਦਾ ਪੁੱਤਰ ਹੈ, ਅੱਜ ਦੇ ਖੇਡ ਮੇਲੇ ਦੇ ਉੱਤੇ ਵਿਸ਼ੇਸ਼ ਤੌਰ ਤੇ ਪੁੱਜਿਆ ਹੋਇਆ ਹੈ। ਅਗਲੇ ਸਾਲ ਗਿਆਰਾਂ ਹਜ਼ਾਰ ਰੁਪਏ ਦੇ ਨਾਲ ਮਾਨ ਸਨਮਾਨ ਸਾਡੇ ਗੁਰਜੀਤ ਗੁੱਜਰ ਨੇ ਐਲਾਨ ਕਰ ਦਿੱਤਾ ਅਮਰੀਕਾ ਤੋਂ ਵੀ ਅਗਲੇ ਸਾਲ ਮਾਨ ਸਨਮਾਨ ਗਿਆਰਾਂ ਹਜ਼ਾਰ ਨਾਲ ਕੀਤਾ ਜਾਊਗਾ।